ਬਾਂਦਰ ਤੇ ਬੱਕਰੀ ਦੀ ਕਹਾਣੀ। ਇਸ ਕਹਾਣੀ ਦੇ ਲੇਖਕ ਨੇ ਰਣਜੀਤ ਲਹਿਰਾ ਜੀ। ਕਹਿੰਦੇ, ਇੱਕ ਵਾਰ ਬਾਘ ਬਘੇਲਿਆਂ ਦੇ ਜ਼ੁਲਮਾਂ ਦੇ ਧੱਕੇ ਧੌਲਿਆਂ ਦੇ ਸਤਾਏ ਜੰਗਲ ਦੇ ਜਾਨਵਰਾਂ ਨੇ ਸ਼ੇਰ ਨੂੰ ਬਦਲ ਕੇ ਆਪਣਾ ਮੁਖੀਆ ਬਾਂਦਰ ਨੂੰ ਚੁਣ ਲਿਆ। ਆਪਣੀ ਕੌਮ ਦਾ ਸਿਰ ਉੱਚਾ ਹੋਣ ਤੋਂ ਬਾਗੋ-ਬਾਗ ਹੋਏ ਜੰਗਲ ਦੇ ਸਮੂਹ ਬਾਂਦਰਾਂ ਨੇ ਪੂਰੀ ਸ਼ਾਨੋ-ਸ਼ੌਕਤ ਨਾਲ ਮੁਖੀਏ ਜੀ ਦੇ ਰਾਜ ਤਿਲਕ ਦਾ ਸਮਾਗਮ ਕੀਤਾ। ਰਾਜ ਤਿਲਕ ਸਮਾਗਮ ਵਿੱਚ ਉਸ ਜੰਗਲ ਦੇ ਹੀ ਨਹੀਂ, ਸਗੋਂ ਨੇੜੇ-ਤੇੜੇ ਦੇ ਹੋਰ ਜੰਗਲਾਂ ਦੇ ਬਾਂਦਰਾਂ ਤੇ ਲੰਗੂਰਾਂ ਨੇ ਵੀ ਹਿੱਸਾ ਲਿਆ। ਸਮਾਗਮ ਵਿੱਚ ਜੰਗਲ ਦੀ ਰਿਆਇਆ ਵੀ ਵੱਧ ਚੜ੍ਹ ਕੇ ਸ਼ਾਮਲ ਹੋਈ। ਉਹਨਾਂ ਨੂੰ ਆਪਣੇ ਨਵੇਂ ਬਾਦਸ਼ਾਹ ਬਾਂਦਰ ਤੋਂ ਵੱਡੀਆਂ ਉਮੀਦਾਂ ਸਨ। ਬਾਘ ਬਘੇਲਿਆਂ ਨੂੰ ਨਾ ਸਮਾਗਮ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੱਤਾ ਗਿਆ ਤੇ ਨਾ ਹੀ ਉਹ ਸ਼ਾਮਲ ਹੋਏ। ਰਾਜ ਤਿਲਕ ਸਮਾਗਮ ਨੂੰ ਸੰਬੋਧਨ ਕਰਦੇ ਹੋਏ ਜੰਗਲ ਦੇ ਮੋਹਰੀ ਬਾਂਦਰਾਂ ਨੇ ਰਾਜਾ ਬਣੇ ਬਾਂਦਰ ਨੂੰ ਆਪਣੀ ਕੌਮ ਦਾ ਮਹਾਨਾਇਕ ਦੱਸਿਆ ਤੇ ਰੱਜ ਕੇ ਉਹਦੀ ਉਸਤਤ ਕੀਤੀ। ਕਿਸੇ ਗੁਆਂਢੀ ਜੰਗਲ ਤੋਂ ਆਏ ਲੰਗੂਰ ਬਾਂਦਰ ਨੇ ਰਾਜਾ ਬਣੇ ਬਾਂਦਰ ਨੂੰ ਆਪਣਾ ਛੋਟਾ ਭਰਾਤਾ ਦੱਸਦਿਆਂ ਉਸ ਨੂੰ ਇੱਕ ਨਵੇਂ ਯੁੱਗ ਦੀ ਸ਼ੁਰੂਆਤ ਦੱਸਿਆ ਤੇ ਲੰਗੂਰ ਹੋਣ ਦੇ ਨਾਤੇ ਉਹਦੇ ਸਿਰ ਤੇ ਹੱਥ ਰੱਖਣ ਦਾ ਭਰੋਸਾ ਦਿੱਤਾ। ਅੰਤ ਵਿੱਚ ਗੱਦੀ ਸੰਭਾਲ ਰਹੇ ਬਾਂਦਰ ਨੇ ਆਪਣੀ ਰਿਆਇਆ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਤੁਹਾਡਾ ਇਹ ਫੈਸਲਾ ਕੋਈ ਛੋਟਾ-ਮੋਟਾ ਫੈਸਲਾ ਨਹੀਂ, ਇਹ ਯੁੱਗ ਪਲਟਾਊ ਕੰਮ ਹੈ, ਇੱਕ ਕ੍ਰਾਂਤੀ ਹੈ। ਮੈਂ ਤੁਹਾਡੇ ਵਿੱਚੋਂ ਹਾਂ, ਤੁਹਾਡੇ ਦੁੱਖ ਦਰਦ ਸਮਝਦਾ ਹਾਂ। ਜੰਗਲ ਦੇ ਚੱਪੇ-ਚੱਪੇ ਤੇ ਮੇਰੀ ਬਾਜ ਅੱਖ ਰਹੂਗੀ ਤਾਂ ਕਿ ਕੋਈ ਤੁਹਾਨੂੰ ਤੰਗ ਨਾ ਕਰ ਸਕੇ। ਤੁਸੀਂ ਬਾਘ ਬਘੇਲਿਆਂ ਨੂੰ ਗੱਦੀ ਤੋਂ ਲਾਹਿਆ ਹੈ, ਜਿਹੜੇ ਤੁਹਾਡਾ ਖੂਨ ਚੂਸਦੇ ਤੇ ਮਾਸ ਖਾਂਦੇ ਰਹੇ ਹਨ। ਤੁਸੀਂ ਦੇਖਿਓ ਮੈਂ ਕਿਵੇਂ ਉਹਨਾਂ ਤੋਂ ਹਿਸਾਬ ਲਵਾਂਗਾ ਤੇ ਸਬਕ ਸਿਖਾਵਾਂਗਾ। ਬਾਂਦਰ ਨੂੰ ਆਵਾਜ਼ਾਂ ਬਦਲ-ਬਦਲ ਕੇ ਬੋਲਦੇ ਨੂੰ ਸੁਣ ਕੇ ਉੱਲੂ ਹੈਰਾਨ ਹੋਏ ਕਿ ਇਹ ਤਾਂ ਸਾਥੋਂ ਵੀ ਵੱਧ ਆਵਾਜ਼ਾਂ ਕੱਢ ਲੈਂਦਾ ਹੈ ਤੇ ਉਹਨੂੰ ਪੂਛ ਫੜ ਕੇ ਵਾਅਦੇ ਕਰਦੇ ਨੂੰ ਦੇਖ ਕੇ ਸ਼ਿਕਾਰੀਆਂ ਨੂੰ ਆਪਣੀ ਪੂਛ ਤੇ ਖਿਡਾ ਜਾਣ ਲਈ ਮਸ਼ਹੂਰ ਲੂੰਬੜ ਵੀ ਹੈਰਾਨ ਰਹਿ ਗਏ ਕਿ ਇਹ ਤਾਂ ਉਹਨਾਂ ਤੋਂ ਵੀ ਵੱਧ ਕੇ ਪੂਛ ਤੇ ਖਿਡਾਉਣ ਵਿੱਚ ਮਾਹਰ ਹੈ। ਬਾਂਦਰ ਨੇ ਟਪੂਸੀਆਂ ਮਾਰ-ਮਾਰ ਕੇ ਸਮਾਗਮ ਵਿੱਚ ਰੰਗ ਬੰਨ੍ਹਿਆ ਕਿ ਜੰਗਲ ਦੇ ਜਾਨਵਰਾਂ ਨੂੰ ਲੱਗਿਆ ਕਿ ਉਹਨਾਂ ਵਾਕਈ ਹੀ ਬਾਘ ਬਘੇਲਿਆਂ ਦੀ ਥਾਂ ਬਾਂਦਰ ਨੂੰ ਰਾਜਾ ਬਣਾ ਕੇ ਵੱਡਾ ਬਦਲਾਅ ਕਰ ਦਿੱਤਾ ਹੈ। ਬਾਂਦਰ ਦਾ ਰਾਜ ਭਾਗ ਸਹਿਜ ਮਤੇ ਚੱਲਣ ਲੱਗਿਆ ਹੀ ਸੀ ਕਿ ਇੱਕ ਦਿਨ ਜੰਗਲ ਦੀ ਇੱਕ ਬੱਕਰੀ ਦੇ ਮੇਮਣਿਆਂ ਨੂੰ ਸ਼ੇਰ ਚੁੱਕ ਕੇ ਲੈ ਗਿਆ। ਬੱਕਰੀ ਰੋਂਦੀ ਕੁਰਲਾਉਂਦੀ ਬਾਂਦਰ ਦੇ ਦਰਬਾਰ ਜਾ ਪਹੁੰਚੀ ਤੇ ਹਾਲ ਪਾਰਿਆ ਸ਼ੁਰੂ ਕਰ ਦਿੱਤਾ। ਬਾਂਦਰ ਮਹਾਰਾਜ ਨੇ ਬੱਕਰੀ ਨੂੰ ਦਲਾਸਾ ਦਿੰਦੇ ਹੋਏ ਕਿਹਾ ਕਿ ਰੋਣਾ ਧੋਣਾ ਬੰਦ ਕਰ ਤੇ ਗੱਲ ਦੱਸ ਕੀ ਹੈ। ਬੱਕਰੀ ਨੇ ਰੋਣੇ ਤੇ ਕਾਬੂ ਪਾਉਂਦਿਆਂ ਹਟਕੋਰੇ ਲੈਂਦੇ ਹੋਇਆਂ ਦੱਸਿਆ ਕਿ ਇੱਕ ਸ਼ੇਰ ਉਹਦੇ ਛੋਟੇ-ਛੋਟੇ ਮੇਮਣਿਆਂ ਨੂੰ ਚੁੱਕ ਕੇ ਲੈ ਗਿਆ। ਤੁਸੀਂ ਉਹਨਾਂ ਨੂੰ ਛੁਡਾਓ ਮਹਾਰਾਜ, ਨਹੀਂ ਤਾਂ ਉਹ ਉਹਨਾਂ ਨੂੰ ਮਾਰ ਕੇ ਖਾ ਜਾਵੇਗਾ। ਸ਼ੇਰ ਦਾ ਨਾਂ ਸੁਣ ਕੇ ਬਾਂਦਰ ਨੇ ਆਪਣੀ ਕੰਬਦੀ ਪੂਛ ਨੂੰ ਅਕੜਾ ਕੇ ਕਿਹਾ, ਸ਼ੇਰ ਦੀ ਇਹ ਮਜਾਲ! ਤੇ ਨਾਲ ਹੀ ਛਾਲ ਮਾਰ ਕੇ ਵੱਡੇ ਸਾਰੇ ਦਰਖਤ ਤੇ ਜਾ ਚੜ੍ਹਿਆ ਤੇ ਲੱਗਿਆ ਟਪੂਸੀਆਂ ਮਾਰਨ, ਕਦੇ ਇੱਕ ਡਾਹਣੇ ਤੋਂ ਦੂਜੇ ਡਾਹਣੇ ਤੇ, ਕਦੇ ਇੱਕ ਦਰਖਤ ਤੋਂ ਦੂਜੇ ਦਰਖਤ ਤੇ, ਜਿਵੇਂ ਭਲਵਾਨ ਭਲਵਾਨੀ ਤੋਂ ਪਹਿਲਾਂ ਡੰਡ ਬੈਠਕਾਂ ਕੱਢਦਾ ਹੁੰਦਾ।
ਥੋੜ੍ਹੀ ਦੇਰ ਬਾਅਦ ਦੇਖਣ ਤੋਂ ਬਾਅਦ ਬੱਕਰੀ ਨੇ ਕਿਹਾ, ਕੁਝ ਕਰੋ ਮਹਾਰਾਜ, ਇੰਨੇ ਚਿਰ 'ਚ ਤਾਂ ਉਹ ਮੇਮਣਿਆਂ ਨੂੰ ਖਾ ਜਾਊਗਾ। ਬਾਂਦਰ ਕਹਿੰਦਾ, ਬੁੱਢੀਏ ਬੱਕਰੀਏ, ਤੂੰ ਦੇਖ ਨਹੀਂ ਰਹੀ ਮੈਂ ਕਿੰਨੀ ਭੱਜ ਨੱਠ ਕਰ ਰਿਹਾ? ਬੱਕਰੀ ਕਹਿੰਦੀ, ਪਰ ਮਹਾਰਾਜ, ਇਸ ਭੱਜ ਨੱਠ ਦਾ ਕੀ ਫਾਇਦਾ, ਸ਼ੇਰ ਤਾਂ ਉੱਧਰ ਜੰਗਲ ਵਿੱਚ ਹੈ, ਉੱਧਰ ਪਿੱਛੇ ਜਾ ਕੇ ਕੁਝ ਕਰੋ। ਬਾਂਦਰ ਕਹਿੰਦਾ, ਬੱਕਰੀਏ, ਮੈਂ ਤੇਰੇ ਮੇਮਣਿਆਂ ਨੂੰ ਬਚਾਉਣ ਲਈ ਹੀ ਭੱਜ ਨੱਠ ਕਰ ਰਿਹਾ, ਜੇ ਭੱਜ ਨੱਠ ਵਿੱਚ ਕੋਈ ਕਸਰ ਹੈ ਤਾਂ ਦੱਸ, ਏਦੂੰ ਵੱਧ ਤਾਂ ਮੈਂ ਹੋਰ ਕੀ ਕਰ ਸਕਦਾ। ਬੱਕਰੀ ਕਹਿੰਦੀ, ਭੱਜ ਨੱਠ ਦਿਆ ਲੱਗਦਿਆ, ਉਦੋਂ ਤਾਂ ਵੱਡੀਆਂ ਵੱਡੀਆਂ ਗੱਲਾਂ ਮਾਰਦਾ ਸੀ, ਮੈਂ ਆਹ ਕਰ ਦੂੰ, ਮੈਂ ਵੋਹ ਕਰ ਦੂੰ, ਹੁਣ ਸ਼ੇਰ ਵੱਲ ਮੂੰਹ ਕਰਕੇ ਕਰਦੇ ਦੀ ਤੇਰੀ ਮੋਕ ਕਿਉਂ ਨਿਕਲਦੀ ਐ? ਉਦੋਂ ਤਾਂ ਮੋਢਿਆਂ 'ਤੇ ਪੂਛ ਧਰ ਕੇ ਕਹਿੰਦਾ ਸੀ, ਮੈਂ ਬਾਘ ਬਘੇਲਿਆਂ ਤੋਂ ਪਿਛਲੇ ਹਿਸਾਬ ਵੀ ਲਊਂਗਾ, ਹੁਣ ਪੂਛ ਚੱਡਿਆਂ 'ਚ ਕਿਉਂ ਦੇਈ ਬੈਠਾ? ਜਾ ਵੇ ਝੂਠਿਆ, ਨਰਕਾਂ ਨੂੰ ਜਾਣਿਆ। ਬਦਦੁਆਵਾਂ ਦਿੰਦੀ ਜਾਂਦੀ ਬੱਕਰੀ ਨੂੰ ਸੁਣਾ ਕੇ ਬਾਂਦਰ ਨੇ ਕਿਹਾ, ਨਾ ਹੁਣ ਤੁਹਾਡੇ ਪਿੱਛੇ ਆਪਣੀ ਜਾਨ ਤਾਂ ਨਹੀਂ ਗਵਾਉਣੀ, ਇੱਥੇ ਤਾਂ ਰੋਜ਼ ਹੀ ਤੇਰੇ ਵਰਗੇ ਉਨੱਤੀ ਸੌ ਆਉਂਦੇ ਨੇ। ਬਾਂਦਰ ਹੁਣ ਉਹ ਨਹੀਂ ਸੀ ਰਿਹਾ, ਉਹ ਵੀ ਸਿਆਸੀ ਹੋ ਗਿਆ ਸੀ, ਸਾਡੇ ਸਿਆਸੀ ਲੀਡਰਾਂ ਵਾਂਗ। ਲੋਕਾਂ 'ਤੇ ਬਿਪਤਾ ਪਏ ਤੋਂ ਕੀ ਬਾਂਦਰ ਤੇ ਕੀ ਲੀਡਰ, ਸਭ ਇੱਕੋ ਜਿਹੀ ਭੱਜ ਨੱਠ ਹੀ ਕਰਦੇ ਦਿਖਾਈ ਦਿੰਦੇ ਨੇ।